ਸਾਨੂੰ ਸਵਿਮਿੰਗ ਵਿੱਚ ਗੋਲਡ ਮਿਲਿਆ ਹੈ ਤੇ ਅਸੀਂ ਸਟੇਟ ਗੇਮਸ ਖੇਡ ਕੇ ਆਏ ਹਾਂ। ਮੇਰਾ ਨਾਂ ਅਨਹਦ ਸਿੰਘ ਹੈ। ਮੈਂ DCM senior secondary school ਵਿੱਚ ਪੜ੍ਹਦਾ ਹਾਂ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ
ਇਹ ਜਿਹੜੀ ਚੈਂਪੀਅਨਸ਼ਿਪ ਹੋਈ ਪੰਜਾਬ ਲੈਵਲ ਤੇ, ਤੇ ਕਿਹੜੇ ਮੈਡਲ ਤੁਸੀਂ ਜਿੱਤ ਕੇ ਆਏ ਹੋ?
ਅਸੀਂ ਗੋਲਡ ਮੈਡਲ ਜਿੱਤ ਕੇ ਆਏ ਹਾਂ।
ਤਾਂ ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ।
ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੈਗੇ ਹੋ?
ਮੈਂ ਬਣਨਾ ਚਾਹੁੰਦਾ ਇੰਜੀਨੀਅਰ ਤੇ ਇੱਕ state level, national level swimmer.
ਨਾ, ਕਿਹੜੇ ਸਕੂਲ ਤੁਸੀਂ ਪੜ੍ਹਦੇ ਹੋ? ਜਿਹੜੇ ਤੁਸੀਂ ਮੈਡਲ ਜਿੱਤੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਨਾਮ ਮਨਵੀਰ ਸਿੰਘ ਹੈ ਤੇ ਮੈਂ DC model international school ਵਿੱਚ ਪੜ੍ਹਦਾ ਹਾਂ ਤੇ ਮੈਨੂੰ ਮੈਡਲ ਜਿੱਤ ਕੇ ਬਹੁਤ ਖੁਸ਼ੀ ਹੁੰਦੀ ਪਈ ਹੈ।
ਅੱਗੇ ਜਾ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਅੱਗੇ ਮੈਂ ਡਾਕਟਰ ਬਣਨਾ ਚਾਹੁੰਦਾ।
ਬੇਟਾ, ਤੁਹਾਡਾ ਕੀ ਨਾਂ ਹੈ, ਕਿਹੜੇ ਸਕੂਲ ਪੜ੍ਹਦੇ ਹੋ ਤੇ ਜੇ ਮੈਡਲ ਜਿੱਤ ਕੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਮੇਰਾ ਨਾਮ ਦਿਲਸ਼ਾਨਪ੍ਰੀਤ ਸਿੰਘ, ਮੈਂ DC Model Senior Secondary School Cantt ਵਾਲੇ ਚ ਪੜ੍ਹਦਾ ਹਾਂ। ਮੈਨੂੰ ਮੈਡਲ ਪ੍ਰਾਪਤ ਕਰਕੇ ਬਹੁਤ ਖੁਸ਼ੀ ਹੋਈ। ਅਸੀਂ ਕਿਰਪਾ ਕਰਦੇ ਹਾਂ ਕਿ ਸਾਡਾ ਪੂਲ ਆਲ ਵੈਦਰ ਹੋ ਜਾਏ।
ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਵੱਡੇ ਹੋ ਕੇ ਇੱਕ ਨੈਸ਼ਨਲ ਸਵਿਮਰ ਬਣਨਾ ਚਾਹੁੰਦਾ ਹਾਂ।
ਜੀ।
सर, मेरा नाम सरांश कश्यप है। मैं स्कूल गेम्स में जीत के आया हूँ। मुझे दो गोल्ड मिले हैं और ये स्कूल गेम्स चंडीगढ़ में हुई थी।
ये कौन सी गेम, आप कौन सी गेम खेलते हो?
मैं स्विमिंग करता हूँ।
और कौन सी चैंपियनशिप थी ये?
ये स्कूल गेम्स थी। स्टेट।
और स्टेट में आप गोल्ड मेडल जीत के आए हो?
यस।
कितने मेडल मिले आपको?
दो।
आप बड़े होकर क्या बनना चाहते हो?
मैं बड़े होकर नेशनल स्विमर और एक इंजीनियर बनना चाहता हूँ।
क्या नाम है आपका?
सरांश कश्यप।
कितनी खुशी हो रही है?
मुझे बहुत खुशी हो रही है।
ਬੱਚੇ ਜਿੱਤ ਕੇ ਆਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ ਸਰ, ਕੱਲ 11 ਤਰੀਕ ਨੂੰ ਮੋਹਾਲੀ ਦੇ ਵਿੱਚ ਅਮਿਟੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਜੋ ਪ੍ਰਾਇਮਰੀ ਗੇਮਸ ਹੋਈਆਂ ਸੀਗੀਆਂ, ਉਹਦਾ ਸਟੇਟ ਲੈਵਲ ਤੇ ਕੰਪੀਟੀਸ਼ਨ ਹੋਏ ਆ, ਜਿਹਦੇ ਵਿੱਚ ਆਪਣੇ ਫਿਰੋਜ਼ਪੁਰ ਤੋਂ ਬੱਚਿਆਂ ਨੇ ਜਿਹੜੇ ਭਾਗ ਲਿਆ ਸੀਗਾ, ਉਹਦੇ ਵਿੱਚੋਂ ਬਹੁਤ ਵਧੀਆ ਪਰਫਾਰਮੈਂਸ ਦੇਣ ਤੋਂ ਬਾਅਦ ਆਪਣੇ ਦਿਲਸ਼ਾਨਪ੍ਰੀਤ ਸਿੰਘ ਚਾਰ ਗੋਲਡ, ਮਨਵੀਰ ਸਿੰਘ ਤਿੰਨ ਗੋਲਡ, ਇੱਕ ਸਿਲਵਰ, ਅਨਹਦ ਸਿੰਘ ਨੇ ਦੋ ਗੋਲਡ ਔਰ ਸਾਰਾਂਸ਼ ਨੇ ਦੋ ਗੋਲਡ ਪ੍ਰਾਪਤ ਕੀਤੇ ਆ। ਬਹੁਤ ਵਧੀਆ ਇਹਨਾਂ ਦੀ ਪਰਫਾਰਮੈਂਸ ਰਹੀ ਹੈ। ਬੱਚਿਆਂ ਨੇ ਬਹੁਤ ਵਧੀਆ ਮਿਹਨਤ ਕੀਤੀ ਔਰ ਇਹਦਾ ਸਾਰਾ ਸਿਹਰਾ ਸਾਡੇ ਮਾਣਯੋਗ ਕੋਚ ਸ਼੍ਰੀ ਗਗਨ ਮਾਟਾ, ਉਹਨਾਂ ਨੇ ਬਹੁਤ ਵਧੀਆ ਮਿਹਨਤ ਕਰਾਈ, ਜਿਹਦੇ ਨਾਲ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ। ਔਰ ਅਸੀਂ ਖਾਸ ਤੌਰ ਤੇ ਧੰਨਵਾਦ ਹਾਂ ਜ਼ਿਲ੍ਹਾ ਪ੍ਰੀਸ਼ਦ ਦਾ, ਜਿਨ੍ਹਾਂ ਨੇ ਸਾਨੂੰ ਇਹ ਸਵਿਮਿੰਗ ਪੂਲ ਪ੍ਰੋਵਾਈਡ ਕਰਵਾਇਆ ਔਰ ਬੱਚੇ ਇੰਨੀ ਵਧੀਆ ਮਿਹਨਤ ਕਰਕੇ ਸਟੇਟ ਲੈਵਲ ਤੇ ਇੰਨੀ ਵਧੀਆ ਕਾਰਗੁਜ਼ਾਰੀ ਦੇ ਰਹੇ ਆ। Thank you.
Sir, ਇਹ ਕਿਹੜੀ ਗੇਮ ਦੇ ਵਿੱਚੋਂ ਬੱਚੇ ਜਿੱਤ ਕੇ ਆਏ ਆ, ਕਿੱਥੇ ਹੋਈ ਸੀਗੀ ਜੀ?
ਭਾਜੀ, ਇਹ ਜੋ ਮੇਨ ਖੇਡਾਂ ਹੈਗੀਆਂ, ਇਹ ਸਾਰੇ ਸਾਰੇ ਪੰਜਾਬ ਜੋ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਤੱਕ ਮੋਹਾਲੀ ਹੋਈ ਹੈ, ਸਟੇਟ ਗੇਮ ਸੀਗੀ। ਇਹਨਾਂ ਦੇ ਵਿੱਚ ਬੱਚਿਆਂ ਦਾ ਆਪਣੇ ਫਿਰੋਜ਼ਪੁਰ ਦੇ ਕੀ ਓਰ ਤੋਂ ਬੱਚਿਆਂ ਨੇ ਮਤਲਬ ਕਿ ਕਾਫੀ ਮੈਡਲ ਲੈ ਕੇ ਆਏ ਹੈ। ਚਾਰ ਪੰਜ ਬੱਚੇ ਹੈ ਜਿਨ੍ਹਾਂ ਨੇ ਮਤਲਬ ਸਟੇਟ ਲੈਵਲ ਤੇ, ਇੱਕ ਬੱਚੇ ਕੇ ਚਾਰ ਮੈਡਲ ਆਏ हैं गोल्ड ਮੈਡਲ, ਇੱਕ ਦੇ ਤਿੰਨ ਆਏ हैं, ਇੱਕ ਦੇ ਦੋ ਆਏ हैं। तो इन ਚਾਰੋਂ ਬੱਚਿਆਂ ਨੇ ਮਤਲਬ ਕਿ ਫਿਰੋਜ਼ਪੁਰ ਦਾ ਇੱਕ ਬਹੁਤ ਵਧੀਆ ਮਤਲਬ ਕਿ ਨਾਮ ਰੋਸ਼ਨ ਕੀਤਾ ਹੈ। ਤੇ ਸਾਡੀ ਇੱਕ ਇਹ ਰਿਕੁਐਸਟ ਹੈਗੀ ਗਵਰਨਮੈਂਟ ਦੇ ਨਾਲ ਕਿ ਵੀ ਜਿਹੜੀ ਫੈਸਿਲਿਟੀ ਹੈਗੀ ਉਹ ਮਤਲਬ ਘੱਟੋ ਘੱਟ ਹੈਗੀ ਹੈ। ਸਾਨੂੰ ਇੱਕ ਰਿਕੁਐਸਟ ਹੈਗੀ ਗਵਰਨਮੈਂਟ ਦੇ ਨਾਲ ਕਿ ਇੱਕ ਜੋ ਸਵਿਮਿੰਗ ਪੂਲ ਹੈ, ਅਗਰ ਆਲ ਵੈਦਰ ਬਣਾ ਦਿਆ ਜਾਵੇ, ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਬੱਚੇ ਅੱਜ ਦੇ ਟਾਈਮ ਇਸ ਏਜ ਦੇ ਵਿੱਚ ਮਤਲਬ ਚਾਰ ਚਾਰ ਪੰਜ ਪੰਜ ਗੋਲਡ ਲੈ ਕੇ ਆਉਂਦੇ ਤਾਂ ਫਿਊਚਰ ਦੇ ਵਿੱਚ ਉਹਨਾਂ ਦਾ ਹੋਰ ਜ਼ਿਆਦਾ ਬ੍ਰਾਈਟ ਫਿਊਚਰ ਹੋਊਗਾ। ਸਾਡੀ ਐਡਮਿਨਿਸਟ੍ਰੇਸ਼ਨ ਦੇ ਨਾਲ, ਜ਼ਿਲ੍ਹਾ ਪਰਿਸ਼ਦ ਦੇ ਨਾਲ, ਪੰਜਾਬ ਗਵਰਨਮੈਂਟ ਦੇ ਨਾਲ ਤੇ ਸਾਡੀ ਸਾਰਿਆਂ ਨੂੰ ਇੱਕ ਹੀ ਰਿਕੁਐਸਟ ਹੈ ਕਿ ਇਸ ਚੀਜ਼ ਨੂੰ ਜ਼ਿਆਦਾ ਜ਼ਿਆਦਾ ਦੱਸਿਆ ਜਾਵੇ ਗਵਰਨਮੈਂਟ ਨੂੰ ਕਿ ਕਿੰਨੇ ਵਧੀਆ ਬੱਚੇ ਆ ਤੇ ਅੱਗੇ ਆਉਣ ਵਾਲੇ ਫਿਊਚਰ ਦੇ ਵਿੱਚ ਫਿਰੋਜ਼ਪੁਰ ਦਾ ਨਾਮ ਹੋਰ ਜ਼ਿਆਦਾ ਰੋਸ਼ਨ ਕੀਤਾ ਜਾਊਗਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਬਜਿੰਦਰ ਸਿੰਘ ਹੈ ਜੀ।
ਕੋਚ?
ਨਹੀਂ, ਬੇਸਿਕਲੀ ਮੈਂ ਆਪਣੇ ਗੁਰੂ ਨਾਨਕ ਕਾਲਜ ਟੀਚ ਕਰਦਾ ਤੇ ਸਵੇਰੇ ਸ਼ਾਮ ਬੱਚਿਆਂ ਨੂੰ ਮੈਂ ਸਵਿਮਿੰਗ ਸਿਖਾਉਣ ਦਾ ਕੰਮ ਕਰਦਾ ਜੀ, ਛੋਟੇ ਬੱਚਿਆਂ ਨੂੰ ਗਗਨ ਮਾਟਾ ਜੀ ਨਾਲ।